ਮੈਂ ਲੱਗੀ ਅੱਜ ਪਾਸਤਾ ਬਣਾਉਣ।
ਫੇਰ ਬਣਾਈ ਜਾ।
ਦਕਸ਼, ਕਿਹੜਾ ਖਾਣਾ ਪੁੱਤ?
White sauce pasta.
ਉਹ ਜਾ, ਮੈਂ ਨਹੀਂ ਵਾਈਟ ਵਾਈਟ ਸੌਸ ਪਾਸਤਾ ਖਾਣਾ, ਮੈਨੂੰ ਉਹ ਬਣਾ ਕੇ ਦੇ ਜਿਹੜਾ ਦੇਸੀ ਆ।
ਦਕਸ਼, ਫਿਰ ਤੂੰ ਵੀ ਪੁੱਤ ਦੇਸੀ ਖਾ ਲਾ।
ਨਹੀਂ, ਮੈਂ ਵਾਈਟ ਸੌਸ ਹੀ ਖਾਣਾ।
ਫਿਰ ਤੁਸੀਂ ਵਲੈਤੀ ਖਾ ਲਓ।
ਮੈਂ ਦੇਸੀ ਖਾਣਾ ਵਾ। ਤੂੰ ਦੇਸੀ ਖਾਣਾ ਕਿ ਨਹੀਂ ਖਾਣਾ?
ਨਹੀਂ, ਹੁਣ ਮੈਂ ਦੋ ਜਾਣੇ ਵਾਸਤੇ ਦੋ ਡਿਫਰੈਂਟ ਡਿਫਰੈਂਟ ਪਾਸਤੇ ਬਣਾਵਾਂ?
ਦੋਵੇਂ ਅਲੱਗ ਅਲੱਗ ਬਣਾ ਫਿਰ, ਹਨਾ ਬਈ? ਨਹੀਂ ਤਾਂ ਤੂੰ ਦੇਸੀ ਨਹੀਂ ਖਾ ਸਕਦਾ ਵਾਈਟ ਹੀ ਖਾਣਾ।
ਨਾ ਤੁਸੀਂ ਦੇਸੀ ਖਾ ਸਕਦੇ ਤੇ ਨਾ ਉਹ ਵਲੈਤੀ ਖਾ ਸਕਦਾ। ਨਹੀਂ, ਉਹ ਵਲੈਤੀ ਖਾਂਦਾ, ਤੁਸੀਂ ਵਲੈਤੀ ਨਹੀਂ ਖਾ ਸਕਦੇ, ਉਹ ਦੇਸੀ ਨਹੀਂ ਖਾ ਸਕਦਾ। ਮੈਂ ਤੇ ਵਿਚਾਰੀ ਚੰਗੀ ਆ। ਮੈਂ ਵੇਖੋ ਕਿੰਨੀ ਚੰਗੀ ਆ, ਮੈਨੂੰ ਭਾਵੇਂ ਦੇਸੀ ਮਿਲ ਜੇ ਭਾਵੇਂ ਵਲੈਤੀ ਮਿਲ ਜੇ, ਮੈਂ ਸਾਰੇ ਖਾ ਜਾਂਦੀ ਆ।
ਬਹੁਤ।
ਅੱਜ ਮੈਂ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ ਆਪਣੇ ਪਿਟਾਰੇ ਦੇ ਵਿੱਚੋਂ ਦੋ ਰੈਸਿਪੀਜ਼ ਕੱਢ ਕੇ, ਤੇ ਕਰ ਦਿਓ ਫਟਾਫਟ ਸ਼ੇਅਰ ਤੇ ਦੱਬ ਕੇ ਕਰ ਦਿਓ ਲਾਈਕ ਤੇ ਕਮੈਂਟ 'ਚ ਜ਼ਰੂਰ ਦੱਸਿਓ ਕਿਵੇਂ ਲੱਗੀ ਅੱਜ ਦੀ ਰੈਸਿਪੀ। ਸ਼ੁਰੂ ਕਰਦੇ ਰੱਬ ਦਾ ਨਾਂ ਲੈ ਕੇ। ਇੱਕ ਪਤੀਲੇ ਦੇ ਵਿੱਚ ਮੈਂ ਪਾਸਤਾ ਪਾਇਆ ਖੁੱਲ੍ਹਾ, ਕਿਉਂਕਿ ਆਪਾਂ ਦੋ ਟਾਈਪ ਦੇ ਬਣਾਉਣੇ ਸੀ। ਤੁਸੀਂ ਆਪਣੇ ਕੁਆਂਟਿਟੀ ਦੇ ਅਕੋਰਡਿੰਗ ਬਣਾ ਸਕਦੇ ਹੋ, ਤੁਸੀਂ ਕਿੰਨੇ ਜਾਣੇ ਖਾ ਰਹੇ ਹੋ। ਫਿਰ ਉਸਦੇ ਵਿੱਚ ਮੈਂ ਪਾਇਆ ਨਮਕ ਦਾ ਇੱਕ ਚਮਚ ਤੇ ਨਾਲ ਪਾਇਆ ਮੈਂ ਓਲਿਵ ਆਇਲ ਤੇ ਇਹਨੂੰ ਆਪਾਂ ਬੋਇਲ ਹੋਣ 'ਤੇ ਰੱਖਤਾ। ਵੈਸੇ ਜਿਹੜਾ ਅਸਲੀ ਪਾਸਤਾ ਹੁੰਦਾ ਨਾ, ਉਹ 8 ਮਿੰਟਾਂ ਦੇ ਵਿੱਚ ਬਿਲਕੁਲ ਬੋਇਲ ਹੋ ਜਾਂਦਾ। ਤੇ ਸਾਈਡ 'ਤੇ ਮੈਂ ਕੀਤੀ ਤਿਆਰੀ। ਵੈਸੇ thank God ਮੇਰੀ ਕੁਕਿੰਗ ਦੇ ਨਾਲ ਨਾਲ ਮੇਰੀ ਜਿਹੜੀ ਕਟਿੰਗ ਹੈ ਨਾ, ਬਹੁਤ ਅੱਛੀ ਹੈ। ਤੇ ਮੈਂ ਸਾਰਾ ਸਮਾਨ ਮਿੰਟ 'ਚ ਹੀ ਕੱਟ ਲਿਆ, ਕਿਉਂਕਿ ਸਮਾਨ ਕੋਈ ਖਾਸ ਵੀ ਨਹੀਂ ਸੀ, ਪਿਆਜ਼ ਤੇ ਸ਼ਿਮਲਾ ਮਿਰਚ ਸੀ। ਸੋ ਆਪਾਂ ਪਹਿਲਾਂ ਤਿਆਰੀ ਕਰਦੇ ਹਾਂ ਵਾਈਟ ਸੌਸ ਪਾਸਤਾ ਦੀ। ਉਹਦੇ ਵਾਸਤੇ ਮੈਂ ਲਿੱਤੇ ਪਿਆਜ਼ ਤੇ ਨਾਲ ਲਿੱਤੇ ਮੈਂ ਸ਼ਿਮਲਾ ਮਿਰਚ, ਤੇ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਮੈਂ ਤਵੇ ਦੇ ਉੱਤੇ ਪਾ ਕੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਰੋਸਟ ਕਰ ਰਹੀ ਸੀ, ਥੋੜ੍ਹੇ ਜਿਹੇ ਡਰੋਪਸ ਪਾ ਕੇ ਓਲੀਵ ਆਇਲ ਦੇ। ਤੇ ਇੱਕ ਸਾਈਡ ਤੋਂ ਆਪਣੇ ਜਦੋਂ ਇਹ ਬਣ ਜਾਂਦੇ ਆ, ਤੇ ਇਹਦੇ ਵਾਸਤੇ ਕੜਾਹੀ ਆਪਾਂ ਨੂੰ ਲਬੇੜਨ ਦੀ ਕੋਈ ਨੀਡ ਨਹੀਂ ਰਹਿੰਦੀ, ਤੁਸੀਂ ਤਵੇ 'ਤੇ ਵੀ ਪਾ ਕੇ ਕੰਮ ਸਾਰ ਸਕਦੇ ਹੋ। ਤੁਹਾਡੇ ਕੋਲ ਜੋ ਵੀ ਚੀਜ਼ਾਂ ਨੇ ਅਵੇਲੇਬਲ, ਤੁਸੀਂ ਪਾ ਸਕਦੇ ਹੋ। ਜਿਹੜਾ ਟਮਾਟਰ ਹੁੰਦਾ ਉਹ ਇਹਦੇ ਵਿੱਚ ਆਪਸ਼ਨਲ ਹੁੰਦਾ, ਇਸ ਕਰਕੇ ਮੈਂ ਟਮਾਟਰ ਨਹੀਂ ਪਾਇਆ। ਤੇ ਆਪਾਂ ਸਾਈਡ 'ਤੇ ਲਿੱਤਾ ਸੀ ਇੱਕ ਪੈਨ, ਉਹਨੂੰ ਆਪਾਂ ਗਰਮ ਕੀਤਾ ਤੇ ਮੈਂ ਲਿੱਤਾ ਸੀ ਮੈਦਾ। ਹਾਂਜੀ, ਵਾਈਟ ਸੌਸ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੀ ਹੈ ਜਿਵੇਂ ਕਿ ਮੈਦਾ ਪੈਂਦਾ। ਜੇ ਤੁਸੀਂ ਹੈਲਦੀ ਵਰਜਨ ਬਣਾਉਣਾ ਤਾਂ ਤੁਸੀਂ ਆਟੇ ਦਾ ਵੀ ਇੱਕ ਚਮਚ ਪਾ ਸਕਦੇ ਹੋ। ਉਹ ਵੀ ਮੈਂ ਤੁਹਾਨੂੰ ਕਿਸੇ ਦਿਨ ਵਾਈਟ ਸੌਸ ਪਾਸਤਾ ਉਹ ਵੀ ਥੋੜ੍ਹਾ ਹੈਲਦੀ ਮਟੀਰੀਅਲ ਦੇ ਵਿੱਚ ਤੁਹਾਨੂੰ ਮੈਂ ਬਣਾ ਕੇ ਦਿਖਾਊਂਗੀ। ਸੋ ਇਹ ਵਾਲਾ ਕਦੀ ਕਦਾਈ ਚੱਲਦਾ। ਤੇ ਇਹਦੇ ਵਿੱਚ ਮੈਂ ਪਾਇਆ ਓਲੀਵ ਆਇਲ ਤੇ ਨਾਲ ਮੈਂ ਪਾਇਆ ਅਮੁਲ ਦੀ ਇੱਕ ਟਿੱਕੀ ਛੋਟੀ ਵਾਲੀ। ਇਹਦੇ ਨਾਲ ਕਿ ਬਹੁਤ ਅੱਛਾ ਕਰੀਮੀ ਟੈਕਸਚਰ ਬਣਦਾ। ਤੇ ਬਸ ਟੂਲਸ ਆਪਣੇ ਕੋਲ ਰੱਖੋ, ਕਿਉਂਕਿ ਇਹ ਮਿੰਟੋ ਮਿੰਟ ਹੁੰਦਾ ਇਹਦਾ ਪ੍ਰੋਸੈਸ ਜਦੋਂ ਵੀ ਆਪਾਂ ਬਣਾਉਂਦੇ ਹਾਂ। ਤੇ ਬਟਰ ਦੇ ਆਇਲ ਦੇ ਨਾਲ ਤੇ ਮੈਂ ਸਿਰਫ ਇੱਕ ਚਮਚ ਪਾਇਆ ਮੈਦੇ ਦਾ, ਤੇ ਇਹਨੂੰ ਮੈਂ ਵਿਸਕਰ ਦੇ ਨਾਲ, ਵਿਸਕਰ ਜ਼ਰੂਰ ਤੁਹਾਡੇ ਹੱਥ ਵਿੱਚ ਹੋਣਾ ਚਾਹੀਦਾ, ਤੇ ਇਹਨੂੰ ਆਪਾਂ ਬਹੁਤ ਅੱਛਾ ਬਲੈਂਡ ਕਰਨਾ। ਨਾਲ ਹੀ ਮੈਨੂੰ ਚੇਤਾ ਹੈ ਕਿ ਦੁੱਧ ਤੇ ਮੇਰਾ ਫਰਿੱਜ 'ਚ ਹੀ ਰਹਿ ਗਿਆ। ਤੇ ਇਹਨੂੰ ਬਸ ਇਹਦੇ ਵਿੱਚ ਤੁਹਾਨੂੰ ਸਿਰਫ ਇੰਨੀ ਸਪੀਡ ਰੱਖਣੀ ਹੁੰਦੀ ਹੈ ਕਿ ਫਟਾਫਟ ਤੁਸੀਂ ਜਿੰਨਾ ਬਲੈਂਡ ਕਰ ਸਕਦੇ ਹੋ, ਮਿਕਸ ਕਰ ਸਕਦੇ ਹੋ, ਉਨਾ ਮਿਕਸ ਕਰ ਦਿਓ।
ਇਹਦੇ ਜਿਹੜੇ ਕੀ ਹੁੰਦੇ ਆ ਕਿ ਲਮਜ਼ ਨਹੀਂ ਬਣਨੇ ਚਾਹੀਦੇ। ਮੇਨ ਇਹਦੀ ਸੀਕਰੇਟ ਹੀ ਇਹੀ ਚੀਜ਼ ਹੈ ਕਿ ਲਮਜ਼ ਬਣ ਗਏ, ਤੁਹਾਡਾ ਵਾਈਟ ਸੌਸ ਦੀ ਜਿਹੜੀ ਨਾ ਬੇਕਾਰ ਹੋ ਜਾਂਦੀ ਹੈ। ਤੇ ਇਸ ਕਰਕੇ ਮੈਂ ਇੱਥੇ ਖੁਸ਼ ਹੋ ਗਈ ਕਿ ਵਿਸਕਰ ਦੇ ਨਾਲ ਬਹੁਤ ਅੱਛਾ ਬਣਿਆ। ਤੁਸੀਂ ਬਾਕੀ ਆਪਣੇ ਟੈਕਸਚਰ ਦੇ ਅਕੋਰਡਿੰਗ ਜਿਹੜਾ ਕਿ ਦੁੱਧ ਪਾ ਸਕਦੇ ਹੋ, ਵੱਧ ਘੱਟ ਕਰ ਸਕਦੇ ਹੋ। ਤੇ ਸਾਈਡ 'ਤੇ ਮੇਰਾ ਜਿਹੜਾ ਪਾਸਤਾ ਸੀ ਉਹ ਬਿਲਕੁਲ ਬੋਇਲ ਹੋ ਚੁੱਕਿਆ ਸੀ। ਤੇ ਇੱਕ ਮੈਂ ਪਤੀਲੇ ਦੇ ਵਿੱਚ ਸਾਈਡ 'ਤੇ ਸਵੀਟ ਕੋਰਨਸ ਰੱਖੇ ਹੋਏ ਸੀਗੇ, ਜੋ ਕਿ ਉਬਲ ਤੇ ਚੁੱਕੇ ਸੀ ਪਰ ਉਹਨੂੰ ਚੱਕਣਾ ਔਖਾ ਸੀ। ਮੈਨੂੰ ਤਾਂ ਹੁਣ ਆਦਤ ਹੋ ਚੁੱਕੀ ਹੈ, ਇਸ ਕਰਕੇ ਮੈਂ ਚੱਕ ਲੈਂਦੀ ਹਾਂ। ਤੁਸੀਂ ਜੇ ਬਿਗਨਰ ਹੋ ਤੇ ਪਲੀਜ਼ ਪੌਣੇ ਦਾ ਵੀ ਯੂਜ਼ ਜ਼ਰੂਰ ਕਰ ਲਿਓ। ਤੇ ਮੇਰੇ ਜਿਹੜੇ ਸਵੀਟ ਕੋਰਨ ਸੀ ਉਹ ਬਿਲਕੁਲ ਰੈਡੀ ਹੋ ਚੁੱਕੇ ਸੀ। ਤੇ ਇਹਦੇ ਵਿੱਚ ਤੁਸੀਂ ਓਲਿਵਸ ਵੀ ਪਾ ਸਕਦੇ ਹੋ, ਮੇਰੇ ਕੋਲ ਉਹ ਖਤਮ ਸੀ, ਇਸ ਕਰਕੇ ਮੈਂ ਇਹਨੂੰ ਸਕਿਪ ਕਰਤਾ। ਤੇ ਓਲਿਵਸ ਪਾ ਕੇ ਤੇ ਬਹੁਤ ਅੱਛੀ ਉਹਦਾ ਲੁੱਕ ਵੀ ਆਉਂਦੀ ਹੈ ਤੇ ਟੇਸਟ ਵਾਈਜ਼ ਵੀ ਅੱਛਾ ਰਹਿੰਦਾ। ਫਿਰ ਇਹਦੇ 'ਚ ਮੈਂ ਪਾਇਆ ਨਮਕ ਤੇ ਕਾਲੀ ਮਿਰਚ। ਸਿਰਫ ਇਹਦੇ ਵਿੱਚ ਦੋ ਹੀ ਇੰਗਰੀਡੀਐਂਟ ਪੈਂਦੇ ਆ ਨਮਕ ਵਾਲਾ। ਫਿਰ ਉਸ ਤੋਂ ਬਾਅਦ ਮੈਂ ਲਿੱਤੇ ਓਰੇਗੈਨੋ ਲਿੱਤੇ, ਚਿਲੀ ਫਲੇਕਸ ਲਿੱਤੇ ਤੇ ਇੱਕ ਮੈਂ ਪੀਜ਼ਾ ਮਿਕਸ ਲਿੱਤੇ। ਇਹ ਸਾਰੇ ਪਾ ਕੇ ਤੇ ਇਹਨੂੰ ਹੋਰ ਵੀ ਅੱਛਾ ਇਹਦਾ ਟੇਸਟ ਆ ਜਾਂਦਾ। ਤੇ ਇਸੇ ਦੇ ਨਾਲ ਮੇਰਾ ਸੌਸ ਬਿਲਕੁਲ ਰੈਡੀ ਸੀ। ਤੇ ਜਿਹੜੇ ਮੈਂ ਸਾਈਡ 'ਤੇ ਪਨੀਰ, ਪਿਆਜ਼ ਤੇ ਸ਼ਿਮਲਾ ਮਿਰਚ ਸੀ ਆਪਾਂ ਸਾਈਡ 'ਤੇ ਰੋਸਟ ਕੀਤੀ ਸੀ ਥੋੜ੍ਹੀ ਜਿਹੀ, ਉਹ ਵੀ ਆਪਾਂ ਇਹਦੇ ਵਿੱਚ ਪਾਤੀ। ਤੇ ਇਸੇ ਦੇ ਨਾਲ ਇਹਨੂੰ ਆਪਾਂ ਅੱਛਾ ਜਿਹਾ ਮਿਕਸ ਦੇਣਾ, ਫਿਰ ਇੱਕ ਉਬਾਲੇ ਦਾ ਵੇਟ ਕਰਨਾ। ਤੇ ਇਸੇ ਦੇ ਨਾਲ ਆਪਣਾ ਵਾਈਟ ਸੌਸ ਤੇ ਬਿਲਕੁਲ ਰੈਡੀ ਹੋ ਚੁੱਕਿਆ। ਤੇ ਮੈਂ ਪੌਣੀ ਦੇ ਵਿੱਚ ਜਿੰਨਾ ਕੁ ਮੈਨੂੰ ਲੱਗਾ ਕਿ ਸਹੀ ਹੈ, ਕਿਉਂਕਿ ਦਕਸ਼ ਨੇ ਜ਼ਿਆਦਾ ਤਾਂ ਖਾਣਾ ਨਹੀਂ ਹੁੰਦਾ, ਖਾਣਾ ਤਾਂ ਵੈਸੇ ਸਾਰਾ ਮੈਂ ਹੀ ਹੁੰਦਾ, ਪਰ ਮੈਂ ਤੁਹਾਨੂੰ ਵਿਚਲੀ ਕਰਕੇ ਦੱਸ ਰਹੀ ਹਾਂ। ਤੇ ਥੋੜ੍ਹਾ ਬਹੁਤਾ ਮੈਂ ਆਪਣੇ ਵਾਸਤੇ ਵੀ ਬਣਾਇਆ ਸੀ, ਥੋੜ੍ਹਾ ਮੈਂ ਦਕਸ਼ ਵਾਸਤੇ ਵੀ ਬਣਾਇਆ ਸੀ। ਤੇ ਮੈਂ ਕੁਆਂਟੀਟੀ ਦੇ ਅਕੋਰਡਿੰਗ ਆਪਣੀ ਪੌਣੀ ਦੇ ਵਿੱਚ ਪਾਇਆ। ਤੇ ਇਹਦਾ ਬੈਸਟ ਵੇ ਇਹਨੂੰ ਪਾਉਣ ਦਾ, ਠੰਡੇ ਪਾਣੀ ਦੀ ਟੈਪ ਥੱਲੇ ਕਰ ਦਿਓ ਉਬਲਿਆ ਹੋਇਆ ਪਾਸਤਾ। ਇਹਦੇ ਨਾਲ ਕੀ ਤੁਹਾਡਾ ਪਾਸਤਾ ਇਕੱਲਾ ਇਕੱਲਾ ਹੋ ਜਾਂਦਾ। ਤੇ ਬਸ ਇਹਨੂੰ ਇਹਦੇ ਵਿੱਚ ਮਿਕਸ ਕਰ ਦਿਓ ਤੇ ਇੱਕ ਗੇੜਾ ਦਵਾ ਦਿਓ ਤੇ ਤੁਹਾਡਾ ਵਾਈਟ ਸੌਸ ਪਾਸਤਾ ਹੋ ਜਾਣਾ ਬਿਲਕੁਲ ਰੈਡੀ, ਜਿਵੇਂ ਕਿ ਤੁਹਾਨੂੰ ਦਿਖ ਰਿਹਾ। ਜੇ ਤੁਹਾਨੂੰ ਲੱਗਦਾ ਹੈ ਥੋੜ੍ਹਾ ਸੌਸ ਹੋਰ ਪਤਲੀ ਕਰਨੀ ਹੈ, ਤੁਸੀਂ ਵਿੱਚ ਇਹਦੇ ਦੁੱਧ ਪਾ ਸਕਦੇ ਹੋ ਪਾਸਤਾ ਪਾਉਣ ਤੋਂ ਪਹਿਲਾਂ। ਤੇ ਨਾਲ ਇੱਕ ਪਾਤੀ ਆਪਾਂ ਚੀਜ਼, ਚੀਜ਼ ਦੀ ਪਾਤੀ ਆਪਾਂ ਸਲਾਈਸ ਤੇ ਆਪਣਾ ਵਾਈਟ ਸੌਸ ਹੋ ਗਿਆ ਬਿਲਕੁਲ ਰੈਡੀ। ਤੇ ਇਸੇ ਦੇ ਨਾਲ ਮੇਰਾ ਇੱਕ ਜਿਹੜਾ ਕੰਮ ਸੀ ਉਹ ਨਿਬੜ ਚੁੱਕਿਆ। ਫਿਰ ਆਈ ਦੂਜੇ ਦੀ ਵਾਰੀ। ਜਿਵੇਂ ਕਿ ਤੁਹਾਨੂੰ ਦੱਸਿਆ, ਚੋਪਿੰਗ ਦੇ ਵਿੱਚ ਸਪੀਡ ਹੋਣੀ ਸਭ ਤੋਂ ਵਧੀਆ ਕੰਮ ਹੈ, ਮੈਨੂੰ ਲੱਗਦਾ ਬਲੈਸਿੰਗ ਹੈ ਜਿਨ੍ਹਾਂ ਨੂੰ ਚੋਪਿੰਗ ਬੈਸਟ ਕਰਨੀ ਹੁੰਦੀ, ਤੇ ਮੈਂ ਉਹਨਾਂ ਵਿੱਚੋਂ ਹੀ ਇੱਕ ਹੁੰਦੀ ਹਾਂ। ਤੇ ਇਸੇ ਦੇ ਨਾਲ ਮੈਨੂੰ ਕੋਈ ਦਿੱਕਤ ਨਹੀਂ ਹੁੰਦੀ, ਮੈਂ 5 ਮਿੰਟ ਦੇ ਵਿੱਚ ਸਬਜ਼ੀ ਵਗੈਰਾ ਕੱਟ ਦਿੰਦੀ ਹਾਂ। ਫਿਰ ਮੈਂ ਲਿੱਤੀ ਦੂਸਰੀ ਕੜਾਹੀ ਤੇ ਉਹਦੇ ਵਿੱਚ ਮੈਂ ਪਾਇਆ ਫਿਰ ਓਲੀਵ ਆਇਲ ਤੇ ਸਾਈਡ 'ਤੇ ਮੈਂ ਧਰ ਰਹੀ ਸੀ ਚਾਹ, ਕਿਉਂਕਿ ਚਾਹ ਬਿਨਾਂ ਤੇ ਸਾਡਾ ਕੋਈ ਵੀ ਮੀਲ ਆ ਅਧੂਰੀ ਆ, ਭਾਵੇਂ ਸਵੇਰ ਦੀ ਹੋਵੇ, ਦੁਪਹਿਰ ਦੀ ਹੋਵੇ, ਭਾਵੇਂ ਰਾਤ ਦੀ ਹੋਵੇ, ਚਾਹ ਤੇ ਜ਼ਰੂਰੀ ਹੈ ਸਾਡੇ ਲਈ। ਤੇ ਇਸੇ ਦੇ ਨਾਲ ਮੈਂ ਇਹਦੇ ਵਿੱਚ ਪਾਇਆ ਤੇਲ। ਤੇਲ ਦੇ ਨਾਲ ਹੀ ਮੈਂ ਕੀਤੀ ਤਿਆਰੀ। ਸ਼ਿਮਲਾ ਮਿਰਚ, ਪਿਆਜ਼ ਮੈਂ ਨਾਲ ਹੀ ਪਾਤੇ, ਕੋਈ ਦਿੱਕਤ ਨਹੀਂ, ਤੁਸੀਂ ਚਾਹੋ ਤਾਂ ਸੈਪਰੇਟਲੀ ਪਾ ਸਕਦੇ ਹੋ। ਤੇ ਉੱਪਰ ਪਾਤਾ ਮੈਂ ਜੀਰਾ। ਕਈ ਲੋਕ ਜੀਰਾ ਪਹਿਲਾਂ ਪਾਉਂਦੇ ਆ, ਜੀਰਾ ਸੜਨ ਤੋਂ ਬਾਅਦ ਕੀ ਹੁੰਦਾ ਕਿ ਪਿਆਜ਼ ਜਿਹੜੇ ਆ ਉਹਦੇ ਉੱਪਰ ਕਾਲਾ ਕਾਲਾ ਜੀਰਾ ਹੋ ਜਾਂਦਾ, ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਇਹਦੇ ਨਾਲ ਹੀ ਪਾ ਦਿੰਦੀ ਹਾਂ ਅਤੇ ਉਹ ਵੀ ਬਹੁਤ ਸੋਹਣਾ ਭੁੰਨਿਆ ਜਾਂਦਾ। ਅਤੇ ਇਸੇ ਦੇ ਨਾਲ ਮੈਂ ਟਮਾਟਰ ਵੀ ਪਾਤੇ। 5 ਕੁ ਮਿੰਟ ਇਹਨੂੰ ਰੋਸਟ ਕਰਨ ਤੋਂ ਬਾਅਦ ਸਾਈਡ 'ਤੇ ਪਾਏ ਸੀ ਮੈਂ ਟਮਾਟਰ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ, ਚਾਹੇ ਤੁਸੀਂ ਇਹਦੇ 'ਚ ਪਨੀਰ ਵੀ ਪਾ ਲਓ, ਗਾਜਰਾਂ ਵੀ ਬਰੀਕ ਬਰੀਕ ਕੱਟ ਲਓ, ਆਲੂ ਵੀ ਇਵਨ ਕਿ ਪਾ ਸਕਦੇ, ਪਰ ਉਹ ਜ਼ਿਆਦਾ ਕੰਮ ਵੱਧ ਜਾਂਦਾ। ਇਸ ਕਰਕੇ ਆਪਾਂ ਬਹੁਤ ਹੀ ਜੈਨੂਅਨ ਜਿਹਾ ਬਣਾ ਰਹੇ ਸੀ। ਅਤੇ ਥੋੜ੍ਹੇ ਜਿਹੇ ਮੇਰੇ ਕੋਲ ਪਨੀਰ ਬਚਿਆ ਸੀਗਾ, ਉਹ ਵੀ ਮੈਂ ਇਹਦੇ ਵਿੱਚ ਪਾਤਾ। ਤੁਸੀਂ ਚਾਹੋ ਤਾਂ ਜੋ ਮਰਜ਼ੀ ਪਾ ਸਕਦੇ ਹੋ। ਵੈਸੇ ਮੇਰੇ ਵਿੱਚ ਕਦੀ ਗੋਭੀ ਨਹੀਂ ਪਾਈ, ਉਸ ਤੋਂ ਇਲਾਵਾ ਮੈਂ ਬਾਕੀ ਸਭ ਕੁਛ ਪਾ ਦਿੰਦੀ ਹਾਂ। ਇਹਦੇ ਵਿੱਚ ਆਪਾਂ ਬਹੁਤ ਹੀ ਸਿੰਪਲ ਜਿਹੇ ਇੰਗਰੀਡੀਐਂਟ ਰੱਖਦੇ ਹਾਂ, ਨਮਕ ਅਤੇ ਹਲਦੀ ਬਸ, ਕਿਉਂਕਿ ਜ਼ਿਆਦਾ ਆਪਾਂ ਪਾਵਾਂਗੇ ਤਾਂ ਉਹ ਵਧੀਆ ਨਹੀਂ ਲੱਗਦਾ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਪਾ ਵੀ ਸਕਦੇ ਹੋ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਫਰੈਸ਼ ਮਲਾਈ ਅਤੇ ਇੱਕ ਪਾਵਾਂਗੇ ਆਪਾਂ ਸੌਸ। ਸਿਰਫ ਬਹੁਤ ਸਿੰਪਲ ਵੇ ਹੈ ਇਹਨੂੰ ਬਣਾਉਣ ਦਾ। ਇਹ 'ਚ ਜਿੰਨੇ ਮਸਾਲੇ ਤੁਸੀਂ ਘੱਟ ਪਾਓਗੇ, ਓਨਾ ਹੀ ਫਲੇਵਰ ਖਿਲ ਕੇ ਬਾਹਰ ਆਏਗਾ। ਅਤੇ ਇਸ ਦੇ ਨਾਲ ਆਪਾਂ ਇਹਨੂੰ ਕਰਾਂਗੇ ਬਲੈਂਡ, ਕਿਉਂਕਿ ਜਿਵੇਂ ਕਿ ਮਲਾਈ ਪਾਈ ਹੋਈ ਹੈ, ਇਹਦਾ ਇੱਕ ਵੱਖਰਾ ਹੀ ਫਲੇਵਰ ਆ। ਫਿਰ ਜਿਹੜੇ ਮੇਰੇ ਬਾਕੀ ਦੇ ਪਾਸਤਾ ਸੀ, ਉਹਨੂੰ ਵੀ ਮੈਂ ਠੰਡੇ ਪਾਣੀ ਦੀ ਟੈਪ ਥੱਲੇ ਕਰਕੇ ਅਤੇ ਆਪਾਂ ਜਿਹੜਾ ਕਿ ਉਹਦੇ ਵਿੱਚ ਪਾਤੇ। ਅਤੇ ਚਲੋ ਜੀ, ਇਸੇ ਦੇ ਨਾਲ ਆਪਣਾ ਪਾਸਤਾ ਇਹ ਵੀ ਰੈਡੀ ਹੋ ਚੁੱਕਿਆ ਸੀ ਅਤੇ ਆਪਣਾ ਦੂਸਰਾ ਪਾਸਤਾ ਵੀ ਬਿਲਕੁਲ ਰੈਡੀ ਆ। ਅਤੇ ਉਹਨੂੰ ਵੀ ਮੈਂ ਸਾਈਡ 'ਤੇ ਥੋੜ੍ਹਾ ਜਿਹਾ ਗਰਮ ਹੋਣ ਵਾਸਤੇ ਰੱਖਤਾ, ਕਿਉਂਕਿ ਗਰਮ ਗਰਮ ਸਰਵ ਕੀਤੇ ਵਧੀਆ ਰਹਿੰਦੇ। ਫਿਰ ਉਸ ਤੋਂ ਬਾਅਦ ਜਿਹੜੇ ਵੀ ਓਰਗੈਨੋਜ਼ ਵਗੈਰਾ ਸੀ, ਤੁਸੀਂ ਪਾ ਸਕਦੇ। ਵੈਸੇ ਮੈਂ ਪਹਿਲਾਂ ਪਾਸਤਾ ਬਣਾਉਂਦੀ ਸੀ, ਥੋੜ੍ਹੀਆਂ ਸੋਸਿਸ ਮੈਂ ਜ਼ਿਆਦਾ ਪਾ ਦਿੰਦੀ ਸੀ। ਤੁਸੀਂ ਇਹਦੇ ਵਿੱਚ ਮਿੰਟ ਮਾਇਓ ਵੀ ਪਾ ਦਿਓ, ਚਾਹੇ ਤੰਦੂਰੀ ਪਾ ਦਿਓ, ਪਰ ਮੇਰੀ ਮੰਨੋ ਤਾਂ ਸਿੰਪਲ ਖਾ ਕੇ ਵੇਖਿਓ ਇੱਕ ਵਾਰੀ, ਬਹੁਤ ਹੀ ਸਿੰਪਲ ਅਤੇ ਡਿਲੀਸ਼ੀਅਸ ਹੈ। ਇਸੇ ਦੇ ਨਾਲ ਪਾਸਤਾ ਬਣ ਚੁੱਕਿਆ ਸੀ ਮੇਰਾ ਬਿਲਕੁਲ ਰੈਡੀ ਸੇ। ਦੇਸੀ ਪਾਸਤਾ ਸੀ ਦਕਸ਼ ਦੇ ਦੇਸੀ ਡੈਡ ਵਾਸਤੇ ਅਤੇ ਵਾਈਟ ਸੌਸ ਪਾਸਤਾ ਸੀ ਮੇਰੇ ਦਕਸ਼ ਵਾਸਤੇ। ਸੋ ਇਹ ਸੀ ਅੱਜ ਦੀਆਂ ਦੋ ਰੈਸਿਪੀਜ਼, ਹੋਪ ਤੁਹਾਨੂੰ ਪਸੰਦ ਆਈਆਂ ਹੋਣ ਤੇ ਟਰਾਈ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ 'ਚ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਪਸੰਦ ਹੈ। ਸੋ ਇਸ ਤਰੀਕੇ ਦੀਆਂ ਹੋਰ ਵੀ ਵਧੀਆ ਵਧੀਆ ਰੈਸਿਪੀਜ਼ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਡੇਲੀ ਡੇਲੀ ਹੁਣ ਨਿਊ ਨਿਊ ਵਲੌਗ ਆਉਂਦੇ ਹੀ ਰਹਿਣੇ ਆ। ਤੇ ਜਲਦੀ ਜਲਦੀ ਜਾਓ ਤੇ ਸਾਡਾ ਚੈਨਲ ਕਰ ਦਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ, ਲਾਈਕ ਕਰਕੇ ਤੇ ਸ਼ੇਅਰ ਕਰਕੇ ਜ਼ਰੂਰ ਜਾਇਓ। Thank you, ਮਿਲਦੇ ਨੈਕਸਟ।